ਘਰ ਪਰਿਵਾਰ ਚੰਗਾ ਹੋਣਾ ਚਾਹੀਦਾ ਜੇ ਮੁੰਡਾ ਮਿਹਨਤੀ ਹੈ ਤਾਂ ਸਾਰਾ ਕੁਝ ਬਣ ਜਾਂਦਾ ਹੈਗਾ ਉਹ ਤਾਂ ਗੱਲ ਠੀਕ ਆ ਪਈ ਉਤਾਰ ਪਰ ਛੋਡੇ ਮੁਕਾਬਲੇ ਅਸੀਂ ਕੁਝ ਨਹੀਂ ਹੈਗੇ ਜੀਨੂੰ ਪੁੱਤ ਸੁੱਖ ਮਿਲਣਾ ਨਹੀਂ ਹੁੰਦਾ ਉਹ ਵੀ ਮਾਂ ਰਾਜੇ ਘਰੇ ਵਹਿ ਜਾਵੇ ਉਹਨੂੰ ਤਾਂ ਵੀ ਨਹੀਂ ਸੁੱਖ ਮਿਲਦਾ ਐਸੀ ਕਿਤੇ ਮਾੜਾ ਕੀਤਾ ਸੀਗਾ ਮੇਰੀ ਕੁੜੀ ਨਾਲ ਕਿਉਂ ਦੁਸ਼ਮਣੀ ਕੱਢਿਆ ਇੰਨਾ ਮਾੜਾ ਰਿਸ਼ਤਾ ਦਿਖਾਤਾ ਤੇ ਮੰਮੀ ਮੈਂ ਕਿਹੜਾ ਜਾਣਬੁੱਝ ਕੇ ਕੀਤਾ ਮੈਂ ਕਿਹੜਾ ਉਹਨਾਂ ਦੇ ਵਿੱਚ ਬੜੀ ਸੀ ਵੀ ਉਹ ਇੰਨੇ ਮਾੜੇ ਬੰਦੇ ਨਿਕਲਣਗੇ ਇਹ ਤਾਂ ਮੈਨੂੰ ਪਤਾ ਹੀ ਆ ਵੀ ਸਾਰਾ ਕੁਛ ਨਾ ਤੈ ਜਾਣਬੁੱਝ ਕੇ ਕੀਤਾਗਾ ਇਹ ਤਾਂ ਸ਼ੁਕਰ ਆ ਰੱਬ ਦਾ ਕਿਹੜਾ ਸਾਨੂੰ ਪਹਿਲੀ ਪਤਾ ਲੱਗਿਆ ਮੁੰਡੇ ਦਾ ਵੀ ਇਹ ਜਗਾ ਮੇਰੀ ਕਿਹੜਾ ਕੁਸ ਲੱਗਦੀ ਨਹੀਂ ਮੰਮੀ ਇਹ ਮੈਨੂੰ ਤਾਂ ਇਹ ਹਾਵਦੀਆਂ ਭੈਣਾਂ ਬਰਾਬਰ ਹੈਗੀ ਮੈਂ ਕਿਹੜਾ ਇਹ ਜਾਣਬੁੱਝ ਕੇ ਕੀਤਾ ਨਾਲ ਮੈਨੂੰ ਕਿਹੜਾ ਪਤਾ ਸੀ ਵੀ ਮੁੰਡਾ ਇਹ ਜਗਾ ਨਹੀਂ ਚੁੱਪ ਕਰ ਜਾ ਤੇਰੇ ਦਿਲਾਂ ਨੀ ਮਰਦਾ ਸਾਰੀਆਂ ਪੂਰੀਆਂ ਹੋ ਗਈਆਂ ਹੁਣ ਤਾਂ ਕੁੜੀ ਨੂੰ ਸਾਗਣ ਵੀ ਪੈ ਗਿਆ ਹੁਣ ਮੈਨੂੰ ਐ ਤਾਂ ਦੱਸ ਦੇ ਅਸੀਂ ਕਿਹੜੇ ਖੂਚੇ ਡਿੱਗੇ ਜਾ ਕੇ ਹੁਣ ਤੂੰ ਚੁੱਪ ਕਰ ਜਾ ਕਿਉਂ ਕੁੜੀ ਦੇ ਗਲ ਪਈਏਗੀ ਉਹ ਤਾਂ ਇੰਨੀ ਖੁਸ਼ ਤੀਗੀ ਵੀ ਹਾਂ ਮੇਰੇ ਧੀ ਦਾ ਕਿੰਨਾ ਸੋਹਣਾ ਰਿਸ਼ਤਾ ਕਰਾਤਾ ਸ਼ੁਕਰ ਮਨਾ ਰੱਬ ਦਾ ਜਿਹੜਾ ਪਹਿਲਾਂ ਪਤਾ ਲੱਗ ਗਿਆ ਮੁੰਡਾ ਕਿਸੇ ਦੀ ਕੁੜੀ ਲੈ ਕੇ ਭੱਜ ਗਿਆ ਜੇ ਮੰਗਰੋਂ ਪਤਾ ਲੱਗਦਾ ਫਿਰ ਕੀ ਕਰਦੇ ਆਪਾਂ ਬੇਬੇ ਹੁਣ ਆਪਾਂ ਵੀ ਸਾਰਾ ਕੁਝ ਕਰੀ ਬੈਠਾਂਗੇ ਆਪਾਂ ਹੁਣ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ ਤੂੰ ਘਬਰਾ ਨਾ ਤੂੰ ਫੇਰ ਨਾ ਕਰ ਮੈਂ ਪੇਕੇ ਪਿੰਡ ਜਾਨੀ ਆਂ ਮੈਂ ਉੱਥੇ ਦੇਖਨੀ ਆ ਕੁਛ ਰਿਸ਼ਤੇਦਾਰੀ ਚ ਆਪਾਂ ਕੁੜੀ ਦਾ ਇਸ ਤੱਕ ਕਰਾਂਗੇ ਬੇਬੇ ਐ ਕੰਮੇ ਰਿਸ਼ਤਾ ਕਰ ਦਾਂਗੇ ਮੇਰੀ ਧੀ ਆ ਮੈਂ ਲਾਡਾਂ ਨਾਲ ਪਾਲੀ ਆ ਮੈਂ ਤਾਂ ਚੰਗਾ ਜਿਹਾ ਰਿਸ਼ਤਾ ਦੇਖ ਕੇ ਹੁਣ ਫੇਰ ਕਰੂੰਗੀ ਮੈਂ ਆਪਦੀ ਸਹੇਲੀ ਕੋਲ ਜਾਨੀ ਆ ਆਪਾਂ ਉਹਨਾਂ ਦੇ ਚੰਗੀ ਜ਼ਮੀਨ ਆ ਆਪਾਂ ਉਹਨਾਂ ਦੇ ਦੇਖਾਂਗੇ ਉਹਨਾਂ ਦੇ ਕਰਾ ਦਾਂਗੇ ਮੈਂ ਕਿਸੇ ਬਗਾਨੇ ਘਰੇ ਰਿਸ਼ਤਾ ਨਹੀਂ ਕਰਦੀ ਮੈਨੂੰ ਘੜਾ ਹੈ ਸਿੱਟੀ ਹੋਈ ਐ ਮਾਜੀ ਉਤਾਰ ਨੂੰ ਲੈ ਕੇ ਜਾਨੀ ਆਂ ਆਪਦੀ ਸਹੇਲੀ ਕੇ ਉਹਨਾਂ ਦੇ ਘਰੇ ਕਰੂੰ ਮੈਂ ਜਾਣਦੇ ਤੇ ਤੇ ਸਹੇਲੀ ਨੂੰ ਮੈਂ ਨਹੀਂ ਉਹਨਾਂ ਦੇ ਘਰੇ ਰਿਸ਼ਤਾ ਕਰਦੀ ਉਹਨਾਂ ਦੇ ਕੀ ਹੈਗਾ ਰਿਸ਼ਤਾ ਕਰਨ ਨੂੰ ਮੇਰੀ ਧੀ ਆ ਮੈਂ ਨਹੀਂ ਰਿਸ਼ਤਾ ਕਰਦਾ ਮੰਮੀ ਬੇਬੇ ਠੀਕ ਹੀ ਕਹਿੰਦੀ ਹੈਗੀ ਸੁਮਨ ਦੇ ਆਪਾਂ ਸਾਰੇ ਕਾਰ ਬਹਿਰ ਕਰ ਰੱਖਿਆ ਰਿਸ਼ਤਾ ਟੁੱਟ ਗਿਆ ਜੇ ਹੁਣ ਸਾਰੇ ਪਿੰਡ ਚ ਪਤਾ ਲੱਗ ਗਿਆ ਨਾਲੇ ਤਾਂ ਆਪਣੀ ਬੇਇੱਜ਼ਤੀ ਹੋਗੀ ਨਾਲੇ ਕਿਸੇ ਨੇ ਰਿਸ਼ਤਾ ਨਹੀਂ ਲੈਣਾ ਮੈਂ ਤਾਂ ਕਹਿੰਦਾ ਆਪਾਂ ਬੇਬੇ ਦੀ ਮੰਨ ਲੈਣੇ ਆ ਹੁਣ ਹੀ ਰਿਸ਼ਤਾ ਕਰ ਹੀ ਦਿੰਨੇ ਆਗੇ ਚੁੱਪ ਕਰ ਬੇ ਤੈਨੂੰ ਕੀ ਪਤਾ ਹੈਗਾ ਮੁੰਡਾ ਮਾੜਾ ਮੋਟਾ ਕੰਮ ਕਰਦਾ ਹੈਗਾ ਕੋਈ ਜ਼ਮੀਨ ਨਹੀਂ ਉਹਨਾਂ ਦੇ ਬਾਖਤਾ ਨਹੀਂ ਗਈ ਐ ਕਿਵੇਂ ਕਰਦੇ ਮੈਂ ਰਿਸ਼ਤਾ ਨਹੀਂ ਤੈਨੂੰ ਜਿਆਦਾ ਪਤਾ ਹੈਗਾ ਹੈ ਮੈਂ ਤਾਂ ਰਿਸ਼ਤਾ ਉਸੇ ਕਰੇ ਕਰੂੰ ਚੱਲ ਉਤਾਰ ਚਲੀਏ ਇਹ ਸਿਆਪੇ ਨਾ ਤੇਰੇ ਪਾਏ ਹੋਏ ਨੇਗੇ ਨੇਮਕ ਕਿਤੇ ਵੀ ਨਾ ਆਪ ਦੀਤੀ ਦਾ ਡਿੱਗ ਕੇ ਸਾਫ ਕਰਦੀ ਇਹ ਤਾਂ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ ਇਹ ਕੀ ਪਤਾ ਇਹਦੇ ਸੰਜੋਗ ਹੀ ਉਧਰ ਹੋਣਾ ਜੋ ਜੀ ਕਿਸਮਤ ਹੈ ਕੋਈ ਨਹੀਂ ਖੋ ਸਕਦਾ ਇਹਦੀ ਕਿਸਮਤ ਦੇ ਨਾਲ ਖਬਰ ਹੈ ਉੱਥੇ ਮਹਿਲ ਜਿਨੇ ਜਾਣ ਇਹ ਤਾਂ ਬੇਪੇ ਕਹਿਣ ਦੀਆਂ ਗੱਲਾਂ ਨਹੀਂਆਂ ساری ਉਮਰ ਟੱਪ ਜੰਦੀਗੀ ਖੱਟਣ ਕਮਾਉਣ ਨੂੰ ਚੁੱਪ ਕਰ ਦੂੰ ਚਲ ਉਤਾਰ ਕਪੜਾ ਰੀੜਾ ਪਾ ਤਿਆਰ ਹੋ ਜਾ ਚਲ ਚਲੀਏ ਆਪਾਂ ਚਾਰਵੇਂ ਬੰਦ ਹੋਣਾ ਹੈ ਹਾਂ ਟਾਈਮ ਨਾ ਬਰਬਾਰ ਕਰ ਓਏ ਅੰਬਰਤ ਸ਼ੇਰਾ ਆਪੂ ਓਰੇ ਆ ਆ ਗਿਆ ਓਰੇ ਬੈਠ ਮੇਰੇ ਕੋਲੇ ਕੀ ਹੋ ਗਿਆ ਓ ਯਾਰ ਉਹ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਕਹੀ ਰੱਖਿਆਗਾ ਇਸ ਰਿਸ਼ਤੇ ਬਾਰੇ ਅੱਛਾ ਪਈ ਕੋਈ ਕਰਾ ਦੋ ਹਾਂ ਉਹ ਭੈਣ ਨਹੀਂ ਕਹਿੰਦੀ ਸੀਗੀ ਉਹਦਾ ਕੀ ਬਣਿਆ ਉਹ ਯਾਰ ਉਹ ਤਾਂ ਜਵਾਬ ਜਾ ਦੇਗੀ ਉਹ ਤੈਨੂੰ ਪਤਾ ਹੁਣ ਕੁੜੀ ਵਾਲੇ ਨੇ ਭਾਈ ਕੁੜੀਆਂ ਹੁਣ ਅੱਜਕੱਲ੍ਹ ਹੈ ਨਹੀਂ ਗੀਆਂ ਉਹ ਤਾਂ ਵਧੀਆ ਘਰ-ਵਾਰ ਭਾਲਦੇ ਨੇ, ਵਧੀਆ ਜ਼ਮੀਨ ਭਾਲਦੇ ਨੇ। ਆਪਣੇ ਕੋਲ ਇੰਨੀ ਜ਼ਮੀਨ ਹੈ ਨਹੀਂ ਹੁਣ। ਉਹ ਤਾਂ ਠੀਕ ਆ ਬਾਪੂ। ਅੱਜ ਕਾ ਰਿਸ਼ਤੇ ਨਹੀਂ ਹੁੰਦੇ, ਅੱਜ ਕਾ ਤਾਂ ਸੌਦੇ ਹੀ ਹੁੰਦੇ ਨੇ। ਆਪਣੇ ਵਰਗਨ ਕੌਣ ਪੁੱਛਦਾਗਾ? ਹੋਰ ਪੁੱਤ, ਪਹਿਲਾਂ ਗੱਲਾਂ ਹੋਰ ਸੀ। ਤੂੰ ਆਪਣੇ ਦੀ ਲਾਲ ਐ। ਹੁਣ ਜਦੋਂ ਆਪਾਂ ਤੇਰੀ ਭੈਣ ਗਗਨ ਦਾ ਸਾਥ ਕੀਤਾ ਹੈਗਾ, ਆਪਾਂ ਕੋਈ ਬੜਾ ਜ਼ਮੀਨ ਨਹੀਂ ਦੇਖੀ। ਆਪਾਂ ਤਾਂ ਬਸ ਗਗਨ ਨੂੰ ਕਹਿਤਾ ਵੀ ਭਾਈ ਜਿੱਥੇ ਉਹ ਖਾਣਗੇ, ਉੱਥੇ ਤੂੰ ਖਾ ਲਈਂ, ਜਿੱਥੇ ਉਹ ਰਹਿਣਗੇ ਉੱਥੇ ਤੂੰ ਰਹਿ ਲਈਂ। ਹਾਂ ਬਾਪੂ, ਉਹ ਸਮਾਂ ਹੋਰ ਸੀਗਾ। ਹੁਣ ਹੋਰ ਆ। ਪਰ ਹੁਣ ਮੇਰੀ ਭੈਣ ਐਸ਼ ਕਰਦੀ ਹੈਗੀ। ਪੁੱਤ ਅੱਜ ਕੱਲ੍ਹ ਦੇ ਟਾਈਮ 'ਚ ਮੇਨ ਗੱਲ ਤਾਂ ਇਹ ਐ ਬਈ ਪਾਈ ਮੁੰਡਾ ਨਸ਼ਾ ਨਾ ਕਰਦਾ ਹੁਣ ਤੂੰ ਐਸਾ ਬਲਾ ਜੇ ਤੂੰ ਨਸ਼ਾ ਨਹੀਂ ਕਰਦਾ ਤੂੰ ਆਉਦਾ ਮਿਹਨਤ ਕਰੇਗਾ ਦੋ ਖੁੱਡ ਬਣਾਵੇਂਗਾ ਕਿਵੇਂ ਕਰੇਗਾ ਤੂੰ ਉਹਨੂੰ ਰੋਟੀ ਖਵਾਵੇਂਗਾ ਉਹਨੂੰ ਚੰਗੀ ਜ਼ਿੰਦਗੀ ਦੇਵੇਂਗਾ ਠੀਕ ਐ ਹੁਣ ਜਿਹੜਾ ਕੋਈ ਨਸ਼ਾ ਕਰਦਾ ਕਿੰਨੀ ਜ਼ਮੀਨ ਐ ਉਹਨੇ ਤਾਂ ਨਸ਼ੇ 'ਚ ਚੱਕੀ ਦੇਣੀ ਐ ਕਿੰਨੀ ਹੋਵੇ ਭਲਾਂ ਦੀ ਪਾ ਪੁੱਤ ਤੇਰੀ ਗੱਲ ਸਹੀ ਆ ਅੱਜ ਕੱਲ੍ਹ ਲੋਕ ਜ਼ਮੀਨ ਜਾਇਦਾਦ ਦੇਖਦੇ ਨੇ ਐਂ ਤਾਂ ਦੇਖਦੇ ਨਹੀਂ ਬੰਦਾ ਮਿਹਨਤ ਕਰਦਾਗਾ ਚੱਲ ਪੁੱਤ ਤੂੰ ਫਿਕਰ ਨਾ ਕਰ ਸਾਰਾ ਕੁਛ ਰੱਬ ਦੇ ਹੱਥ ਹੈ ਜਿੱਥੇ ਉਹਨੇ ਦਾਣਾ ਪਾਣੀ ਲਿਖਿਆ ਉੱਥੇ ਹੀ ਖਾਣਾ ਚੱਲ ਬਾਪੂ ਉਹ ਤਾਂ ਰੱਬ ਦੇ ਡੋਰਾਣੇ ਚੱਲ ਪੁੱਤ ਕੂਗਲਨੀ ਤੂੰ ਐਂ ਕਰ ਉਹ ਕੰਮ ਵਾਲੀ ਕੋਲੇ ਜਾ ਕੇ ਆ ਯਾਰ ਸਾਰਾ ਕੰਮ ਕਰਨ ਵਾਲਾ ਬੈਗਾ ਰੋਟੀ ਲਾਉਣ ਵਾਲੀ ਪਈ ਜਾਗੀ ਪੈਸੇ ਦਾ ਟਾਈਮ ਤੇ ਭਾਲਦੀਆਂ ਨੇ ਉਹ ਪਹਿਲਾਂ ਕਹਿੰਦੀਆਂ ਨੇ ਵੀ ਹਾਂ ਭਾਈ ਸਾਨੂੰ ਇਨੇ ਪੈਸੇ ਦੇ ਦੋ ਕਿਵੇਂ ਜੋੜ ਕੇ ਦਿੰਦੇ ਆ ਇਹਨਾਂ ਨੂੰ ਐਂ ਤਾਂ ਪਤਾ ਨਹੀਂ ਹੈਗਾ ਜਾ ਉਹਦੇ ਕੋਲੇ ਜਾ ਕੇ ਉਹਨੂੰ ਕਹਿ ਕੇ ਆ ਵੀ ਭਾਈ ਆ ਠੀਕ ਆ ਬਾਪੂ ਮੈਂ ਚੱਲਦਾ ਤੂੰ ਕਰ ਲੈਨੇ ਰਾਮ ਕੋਈ ਨਹੀਂ ਸੁਮਨ ਤੂੰ ਰੋ ਨਾ ਚੁੱਪ ਕਰ ਜੋ ਕੀਤਾ ਨਾ ਪ੍ਰਮਾਤਮਾ ਨੇ ਚੰਗੇ ਹੀ ਕੀਤਾ ਤੂੰ ਇੰਨੀ ਚੰਗੀ ਆ ਪ੍ਰਮਾਤਮਾ ਤੈਨੂੰ ਇੰਨੀ ਚੰਗਾ ਕਰਵਾ ਦੇਊਗਾ ਨਹੀਂ ਚੁੱਪ ਕਰ ਕਿਉਂ ਡਰਾਮੇ ਕਰਨ ਲੱਗੀ ਹੈਗੀ ਅੰਦਰੋਂ ਤਾਂ ਤੇਰੇ ਨਾਲ ਮਨ ਬਹੁਤ ਖੁਸ਼ ਹੈਗਾ ਉਹੀ ਮੇਰੇ ਤੇ ਇੰਨਾ ਝੂਠੇ ਤਲਾਸ਼ੇ ਨਾ ਦੇ ਨਹੀਂ ਨਹੀਂ ਮੰਮੀ ਇਹ ਤਾਂ ਸੋਡੇ ਮਨ ਚ ਬਹਿ ਮੈਂ ਮੈਨੂੰ ਕਿਹੜਾ ਸੁਮਨ ਪਿਆਰੀ ਨਹੀਂਗੀ ਮੈਨੂੰ ਬਹੁਤ ਪਿਆਰੀ ਹੈ ਮੇਰੇ ਕਿਹੜੇ ਦੁਸ਼ਮਣ ਹੈਗੀ ਤੁਸੀਂ ਇਹ ਮਨ ਚੋਂ ਬਹਿ ਕੱਢ ਦਿਓ ਮੈਨੂੰ ਸਭ ਪਤਾ ਹੈਗਾ ਸਨ ਤੂੰ ਨਾ ਚੰਗਾ ਨਹੀਂ ਸਮਝਦੀ ਪਤਾ ਹੈ ਕਿਹੜੇ ਜਨਮ ਦੀ ਨਾ ਦੁਸ਼ਮਣੀ ਕੱਢੀ ਜਾਂਦੀ ਮੇਰੇ ਨਾਲ ਮੰਮੀ ਭਾਬੀ ਤੇ ਮੇਲ ਜਾਵਣਾ ਲਾਓ ਭਾਬੀ ਦੀ ਕੋਈ ਗਲਤੀ ਨਹੀਂ ਹੈਗੀ ਮੇਰੀ ਕਿਸਮਤ ਹੀ ਐਵੇਂ ਦੀ ਹੈ ਜੋ ਮੇਰੀ ਕਿਸਮਤ ਚ ਲਿਖਿਆ ਉਹੀ ਹੋਣਾ ਜਿਹੜੇ ਨੇ ਮਿੱਤੀ ਦੀ ਜ਼ਿੰਦਗੀ ਚ ਤੇ ਕੰਡੇ ਵਿਜੇਣਗੇ ਰਹਿਮ ਐ ਤੈਨੂੰ ਨਹੀਂ ਦੇਣਾ ਤੂੰ ਨਾ ਦੁਖੀ ਹੋਵੇਂਗੀ ਨਾਲੇ ਨਾ ਸੁਖੀ ਤੂੰ ਵੀ ਨਹੀਂ ਰਹਿਣਾ ਚੱਕ ਆਪਦਾ ਸਮਾਨ ਨਾ ਪੇਕਿਆਂ ਨੂੰ ਸੁਪ ਜਾ ਵੇਕਰ ਇਹ ਤਾਂ ਜਿੰਦਾ ਲੱਗਾ ਹੁਣ ਕਿਵੇਂ ਕਰਾਂਗੇ ਦੇਖ ਲੈਨੇ ਫਿਲੇ ਬਿਲਾਉਣੇ ਕਿਸੇ ਬੈਠੇ ਆਹ ਸ੍ਰੀ ਕਾਲ ਜੀ ਸ੍ਰੀ ਕਾਲ ਪਾਈ ਸ੍ਰੀ ਕਾਲ ਜੀ ਆ ਜੋ ਬਈ ਅੰਤਰੀਆ ਚਲੋ ਜੀ ਆ ਜੋ ਮੈਂ ਦਰੋ ਕਿ ਦਰਵਾਜ਼ੇ ਬੈਠੋ ਕੁਜ਼ਨੀ ਭਾਈ ਉਹ ਤਾਂ ਉਹ ਮੁੰਡਾ ਵਾਗ ਗਿਆ ਬਾਹਰ ਫਿਰ ਕੱਲੇ ਦਾ ਮੇਰਾ ਕਰੇ ਜੀ ਜਾਨੀ ਲੱਗਿਆ ਮੈਂ ਇੱਥੇ ਤਾਂ ਜਾ ਕੇ ਖੇਡਣ ਵਾਗ ਗਿਆ ਅੱਛਾ ਹੋਰ ਭਾਈ ਗੁੱਡੇ ਗਿੱਟੇ ਤੇਰੇ ਠੀਕ ਨੇ ਠੀਕ ਰਹਿੰਦੇ ਤੂੰ ਮੁੰਡਾ ਕਿਵੇਂ ਰਹਿੰਦਾ ਠੀਕ ਆ ਭਾਈ ਬਸ ਵਧੀਆ ਜਿਹੜਾ ਟਾਈਮ ਪਾਸ ਹੋਈ ਜਾਂਦਾਗਾ ਮੁੰਡਾ ਵੀ ਵਧੀਆ ਤੁਰਿਆ ਫਿਰਦਾ ਫਿਰ ਭਾਈ ਰੋਟੀ ਪਾਣੀ ਚਾਚੀ ਬਣਾਉਂਦੀ ਐ ਤਾਂ ਮੁੰਡਾ ਬਣਾਉਂਦਾ ਰੋਟੀ ਪਾਣੀ ਤਾਂ ਜੀ ਉਹ ਲਾਈ ਹੋਈ ਆ ਕੰਮ ਵਾਲੀ ਅੱਛਾ ਉਹਨਾਂ ਇਹ ਰੋਜ਼ ਰੋਜ਼ ਕਿਨੂੰ ਕਿਹਾ ਜਾਂਦਾਗਾ ਮੁੰਡੇ ਤੋਂ ਵੀ ਨਹੀਂ ਬਣਦੀ ਆ ਆਪ ਤੋਂ ਕਿੱਥੋਂ ਬਣਾਉਂਦਾ ਵਿਚਾਰਾ ਉਹੀ ਕਰਦੀ ਹੈਗੀ ਸਾਰਾ ਕੁਝ ਨਲੇ ਤਾਂ ਝਾੜੂ ਪੋਚੇ ਦਾ ਕਰ ਜਾਂਦੀ ਹੈਗੀ ਨਲੇ ਫਿਰ ਭਾਂਡੇ ਦੀ ਢਿੰਡੇ ਦਾ ਕਰ ਜਾਂਦੀ ਹੈਗੀ ਤੇ ਬਸ ਔਖੇ ਸੌਖੇ ਦੇਈ ਜਾਂਦੇ ਪੈਸੇ ਹੁਣ ਜਿਉ ਸਰਦਾ ਹੀ ਨਹੀਂ ਭਾਈ ਫਿਰ ਬੁੜੀ ਮੈਨਾਂ ਭਾਈ ਕਿੱਥੋਂ ਸਰਦਾ ਹੈ ਬੁੜੀ ਨੇ ਤਾਂ ਸਭ ਕੰਮ ਨੂੰ ਹੱਥ ਪਾਉਣੇ ਨੇ ਅੰਦਰ ਬਾਹਰ ਸਭ ਆਪ ਦੇ ਸਮਾਰਨ ਨੇ ਨੇਗੇ ਫਿਰ ਕਾਗਣ ਨੇ ਨਹੀਂ ਭਾਈ ਗੇੜਾ ਮਾਰਿਆ ਕਾਗਣਾ ਆਈ ਸੀ ਪਈਓ ਚਾਰਕ ਦਿਨ ਹੋ ਗਏ ਬਾਗੀਓ ਜਵਾਖਾਂ ਦੀ ਵੀ ਸਕੂਲ ਲੱਗਦੇ ਨੇ ਨਾ ਫਿਰ ਉਹ ਬਸ ਮੋਟਾ ਮੋਟਾ ਜੇ ਕੰਮ ਸਾਂਭ ਗਈ ਤੁਸੀਂ ਦੱਸੋ ਭਾਈ ਅੱਜ ਕਿਵੇਂ ਬਿਨ ਦੱਸੇ ਜੀ ਢਾ ਮਾਰ ਲਿਆ ਅਈ ਤਾਂ ਭਾਈ ਸੋਣ ਇੱਕ ਗੱਲ ਕਰਨ ਆਈ ਤੀ ਗੀ ਖੈਰ ਸੁਖਤਾ ਹੈ ਭਾਈ ਕੀ ਗੱਲ ਹੋਗੀ ਖੈਰ ਸੁਖਤਾ ਹੈਗੀ ਭਾਈ ਹੈ ਤੇਰੇ ਘਰ ਆਈ ਨਾ ਮੇਰਾ ਕਿੰਨਾ ਪਿਆਰ ਤੀਗਾ ਹੁਣ ਮੈਂ ਜਿਉ ਹੁੰਦੀ ਨਾ ਮੈਨੂੰ ਪੋਰਾ ਫਿਕਰ ਨਹੀਂ ਤੀਗਾ ਪਰ ਮੈਨੂੰ ਵੀ ਪਤਾ ਹੈ ਵੀ ਤੁਸੀਂ ਮੇਰੀ ਗੱਲ ਨਹੀਂ ਮੋੜਦੇ ਹੈ ਇੱਕ ਮੈਂ ਸੋਡੇ ਕੋਲੇ ਮਦਦ ਲੈ ਕੇ ਆਈ ਆ ਹਾਂ ਭਾਈ ਦੱਸੋ ਜਿੰਨਾ ਸਾਡਾ ਸਰਦਾ ਹੋਇਆ ਅਸੀਂ ਜ਼ਰੂਰ ਕਰਾਂਗੇ ਭਾਈ ਮੈਂ ਮੇਰੀ ਪੋਤੀ ਦਾ ਰਿਸ਼ਤਾ ਕਰ ਰਹੀ ਸੀ ਮੁੰਡੇ ਵਾਲੇ ਸਾਨੂੰ ਮਗਰੋਂ ਪਤਾ ਲੱਗਿਆ ਉਹ ਮਾੜੇ ਨਿਕਲ ਗਏ ਹੁਣ ਭਾਈ ਬੈ ਰੱਖਿਆ ਹੋਇਆ ਕਾਰਜ ਵਿਹਾਰ ਸਾਰੇ ਹੋ ਗਏ ਅੱਛਾ ਭਾਈ ਦੱਸੋ ਫਿਰ ਅਸੀਂ ਕੀ ਮਦਦ ਕਰ ਸਕਦੇ ਹਾਂ ਭਾਈ ਐਸੀ ਤਾਂ ਆਏ ਆ ਕਿ ਮੇਰੀ ਪੋਤੀ ਦਾ ਰਿਸ਼ਤਾ ਮੈਂ ਤਾਂ ਵਰਤਪਾਲ ਵਾਸਤੇ ਲੈ ਕੇ ਆਇਆ ਲੈ ਭਾਈ ਇਦੋਂ ਵਧੀਆ ਕੀ ਗੱਲ ਹੋ ਸਕਦੀ ਹੈਗੀ ਨਲੇ ਭਾਈ ਤੁਹਾਨੂੰ ਪਤਾ ਤਾਂ ਹੈ ਇਹਦੇ ਮਾਪਿਓ ਜਾਣ ਤੋਂ ਬਾਅਦ ਸਾਡੇ ਘਰ ਦੇ ਹਾਲਾਤ ਕੀ ਨੇ ਪੈਸੇ ਨਾਲ ਕੁਝ ਨਹੀਂ ਹੁੰਦਾ ਜੀ ਘਰ ਪਰਿਵਾਰ ਚੰਗਾ ਹੋਣਾ ਚਾਹੀਦਾ ਜੇ ਮੁੰਡਾ ਮਿਹਨਤੀ ਹੈ ਤਾਂ ਸਾਰਾ ਕੁਝ ਬਣ ਜਾਂਦਾ ਹੈਗਾ ਉਹਦਾ ਗੱਲ ਠੀਕ ਆ ਭਈ ਉਤਾਰ ਪਰ ਥੋਡੇ ਮੁਕਾਬਲੇ ਅਸੀਂ ਕੁਛ ਨਹੀਂ ਹੈਗੇ ਐਗੀਆਂ-ਆਂ ਗੱਲਾਂ ਕਰਕੇ ਭਾਈ ਹੁਣ ਸਾਨੂੰ ਮੋੜੋ ਨਾ ਰਿਸ਼ਤਾ ਤਾਂ ਮੈਂ ਕਰਤੀ ਜਾਊਂਗੀ ਚਲੋ ਭਾਈ ਅਸੀਂ ਤੁਹਾਨੂੰ ਮੋੜਦੇ ਤਾਂ ਨਹੀਂ ਪਰ ਤੁਹਾਨੂੰ ਸਾਰੇ ਸਾਡੇ ਘਰ ਦੇ ਹਾਲਾਤ ਦਾ ਪਤਾ ਹੀ ਹੈਗਾ ਸਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ ਬਾਕੀ ਮੁੰਡੇ ਨੂੰ ਆ ਜਾਣ ਦੋ ਉਹਦੇ ਨਾਲ ਗੱਲ ਕਰ ਲੈਨੇ ਆ ਕੋਈ ਨਹੀਂ ਪੁੱਛ ਲਈ ਭਾਈ ਉਹ ਕਿਹੜਾ ਤੁਹਾਡੇ ਕਹਿਣੇ ਤੋਂ ਬਾਹਰ ਹੈਗਾ ਦੇਖ ਲੋ ਜੀ ਸਾਡੀ ਇੱਜ਼ਤ ਦਾ ਸਵਾਲ ਹੈਗਾ ਵਿਆਹ ਰੱਖਿਆ ਹੋਇਆ ਹੈਗਾ ਜੇ ਵਿਆਹ ਨਾ ਹੋਇਆ ਸਾਰੇ ਰਿਸ਼ਤੇਦਾਰਾਂ ਤੇ ਪਿੰਡਾਂ ਵਿੱਚ ਨਾ ਸਾਡੀ ਥੂ ਥੂ ਹੋਊਗੀ ਉਹ ਤਾਂ ਠੀਕ ਹੈ ਉਤਾਰ ਵਿਆਹ ਕਦੋਂ ਦਾ ਰੱਖਿਆ ਪਰਸੋਂ ਦਾ ਹੀ ਪੁੱਤ ਪਰਸੋਂ ਇੰਨੀ ਛੇਤੀ ਅਸੀਂ ਇੰਨੀਆਂ ਤਿਆਰੀਆਂ ਕਿਵੇਂ ਕਰਾਂਗੇ ਭਾਈ ਅੰਮ੍ਰਿਤ ਕੱਲਾ ਜਾਣਾ ਹੈ ਨਾਲੇ ਆਪਾਂ ਕਿਹੜਾ ਬੜਾ ਕੁਝ ਕਰਨਾ ਜੀ ਸਾਰੀ ਤਿਆਰੀ ਅੰਮ੍ਰਿਤ ਨਾਲ ਮੈਂ ਆਪ ਕਰਾਉਂਗਾ ਅਸੀਂ ਕਾ ਜੀ ਚਲਤੀ ਯਾਰ ਅੰਮ੍ਰਿਤ ਵਧੀਆ ਜੀ ਅਸੀਂ ਕਾ ਜੀ ਅੱਜ ਵੀ ਵੀ ਕਿਵੇਂ ਗੇੜਾ ਮਾਰ ਲਿਆ ਤੁਸੀਂ ਨਾ ਬਹੁਤੀਆਂ ਗੱਲਾਂ ਕਰਦਾ ਕਦੇ ਆਏ ਬੇਬੇ ਨੂੰ ਮਿਲਣਾ ਬੇਬੇ ਕੰਮਕਾਰ ਵਿੱਚ ਨਾ ਟਾਈਮ ਨਹੀਂ ਲੱਗਦਾ ਹੈਗਾ ਤੂੰ ਆ ਜਾ ਕਰ ਮੈਂ ਤਾਂ ਦੂਜੇ ਦਿਨ ਆ ਜਾ ਕਰੂੰਗੀ ਜੇ ਤੂੰ ਜਾਏਗਾ ਓਕੇ ਮੈਂ ਪੁੱਤੇ ਹੁਣ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਏ ਨੇ ਲੈ ਬਾਪੂ ਜੇ ਬੇਬੇ ਰਿਸ਼ਤਾ ਲੈ ਕੇ ਆਈ ਆ ਫਿਰ ਮੋੜਨਾ ਕਿਉਂ ਆਂ ਆਹ ਗੱਲ ਕਹਿ ਕੇ ਤਾਂ ਮੇਰਾ ਦਿਲ ਖੁਸ਼ ਕਰਤਾ ਉ ਤਾਂ ਠੀਕ ਐ ਇਹ ਪਰਸੋਂ ਦਾ ਵਿਆਹ ਕਹਿੰਦੇ ਨੇ ਪੁੱਤ ਇੰਨਾ ਜਲਦੀ ਬਾਪੂ ਪੁੱਤ ਇਹਨਾਂ ਨੇ ਆਪਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਹੈਗਾ ਪਰਸੋਂ ਦਾ ਇਹਨਾਂ ਨੇ ਜਿਹੜੇ ਮੁੰਡੇ ਨਾਲ ਵਿਆਹ ਰੱਖਿਆ ਸੀ ਉਹ ਚੱਜਦੇ ਨਹੀਂ ਨਿਕਲੇ ਕਾਰਜ-ਬਿਹਾਰ ਸਾਰੇ ਹੋ ਗਏ ਹੁਣ ਜੇ ਪਰਸੋਂ ਨੂੰ ਵਿਆਹ ਨਹੀਂ ਕਰਦੇ ਤਾਂ ਇਹਨਾਂ ਰਿਸ਼ਤੇਦਾਰਾਂ ਚ ਤੇ ਪਿੰਡ ਚ ਬੇਇੱਜ਼ਤੀ ਹੁੰਦੀ ਆ। ਫੇ ਤਾਂਹੀਂ ਤਾਂ ਸੀ ਮਾਨ ਨਾਲ ਆਇਾਂਗੇ। ਵੀ ਸਾਡੀ ਮੋੜਨੀ ਨਹੀਂ। ਨਾ ਇਹ ਪੁੱਤ ਤੇਰੀ ਦਾਦੀ ਨੇ ਸਾਡੀ ਚੰਗੀ ਬਣਦੀ ਤੀ। ਮੇਰੀ ਲਿਹਾਈ ਤੀ। ਹੈਂ ਮੈਂ ਮਾਨ ਕਰਕੇ ਆਈਆਂ ਤੂੰ ਮੁੰਡਾ ਸਿਆਣਾ ਹੈਗਾ। ਇੰਨਾ ਛੇਤੀ ਤਾਂ ਪਹਿਨਾਂ ਹਲ ਵੀ ਹੋਣਾ ਬੇਬੇ। ਅਮਰ ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਮੈਂ ਹੈਗਾਗਾ ਤੇਰੇ ਨਾਲ ਲੱਗ ਕੇ ਮੈਂ ਸਾਰਾ ਕੁਝ ਆਪ ਕਰੂੰਗਾ। ਬੱਪੂ ਚਾ ਆਪਣੀ ਪਿਆਦ ਇਸਨਾਂ ਨੂੰ। ਨਾ ਪੁੱਤ ਮੈਂ ਤਾਂ ਹਜੇ ਆ ਕੇ ਬੈਠਿਆ ਹੀ ਸੀਗਾ। ਜਾ ਦੁੱਲਿਆ। ਮੈਂ ਲੈ ਕਿਉਂ ਨਾ ਕੀ ਹੋ ਗਿਆ ਭਣੇ ਕੁਛ ਨਹੀਂ ਹੋਇਆ ਵੀਰੇ ਗੱਲ ਤਾਂ ਦੱਸ ਕੋ ਕੀ ਹੋ ਗਿਆ ਅੱਜ ਮੇਰੇ ਕੋ ਨਾਲ ਕੱਲੀ ਆ ਗਈ ਮੈਨੂੰ ਮੇਰੇ ਸਹੁਰਿਆਂ ਨੇ ਵੀਰੇ ਘਰੋਂ ਕੱਢਤਾ ਲੈ ਕਿਉਂ ਘਰੋਂ ਕੱਢਤਾ ਉਹਨਾਂ ਨੇ ਗੱਲ ਕੀ ਹੋ ਗਈ ਜਿਹੜਾ ਭੂਆ ਨੇ ਰਿਸ਼ਤਾ ਕਰਾਇਆ ਸੀ ਨਾ ਵੀਰੇ ਉਹ ਕਹਿੰਦੇ ਵੀ ਮੁੰਡਾ ਚੰਗਾ ਨਹੀਂ ਹੈਗਾ ਵੀ ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਤਾਂ ਕਰਕੇ ਉਹਨਾਂ ਨੇ ਮੈਨੂੰ ਘਰੋਂ ਕੱਢਤਾ ਲੈ ਭਣੇ ਫਿਰ ਇਹਦੇ ਵਿੱਚ ਤੇਰੀ ਕੀ ਗਲਤੀ ਹੈ ਨਾਲੇ ਮੈਂ ਪੋਣੂ ਪਹਿਲਾਂ ਕਿਹਾ ਸੀ ਵੀ ਤੂੰ ਬੁੱਠੇ ਪੰਗੇ ਨਾ ਲੈ ਇਹ ਮੇਰੀ ਸੱਸ ਨੂੰ ਮੈਨੂੰ ਕਹਿੰਦੀ ਵੀ ਤੂੰ ਵੀ ਭੂਆ ਨਾਲ ਰਲ਼ੀ ਮਿਲੀ ਆ ਵੀ ਤੁਸੀਂ ਜਾਣ ਕੇ ਮੇਰੀ ਤੀ ਦਾ ਉੱਥੇ ਰਿਸ਼ਤਾ ਕਰਾਇਆਗਾ ਲੈ ਪਣੇ ਇਹ ਉਹਨਾਂ ਦੀ ਚੰਗੀ ਗੱਲ ਐ ਮੈਂ ਕਰ ਦਾਂ ਉਹਨਾਂ ਨਾਲ ਗੱਲ ਨਾ ਵੀਰੇ ਤੂੰ ਕੀ ਗੱਲ ਕਰੇਂਗਾ ਮੈਂ ਬਥੇਰੇ ਕਿਹਾ ਸੀ ਉਹਨਾਂ ਨੂੰ ਵੀ ਮੇਰੀ ਕਿਹੜਾ ਇਹ ਦੁਸ਼ਮਣਾਂਗੀ ਮੇਰੀਆਂ ਵੱਡੀਆਂ ਪਹਿਣਾ ਨਾਲ ਵੀ ਵੱਧ ਐ ਤਾਂ ਮੈਨੂੰ ਉਹਨਾਂ ਨੇ ਤਾਂ ਪਰ ਮੇਰੀ ਇੱਕ ਵੀ ਨਹੀਂ ਸੁਣੀ ਕੋਈ ਗੱਲ ਨਹੀਂ ਪਣੇ ਤੂੰ ਫਿਕਰ ਨਾ ਕਰ ਮੈਂ ਕੀ ਤੈਨੂੰ ਸਾਹਮਣੇ ਨਹੀਂ ਸਕਦਾ ਚੱਲ ਵੀਰੇ ਕਰਤਾ ਮੇਰਾ ਉਹੀ ਐ ਮੈਂ ਇੱਥੇ ਕਿੰਨਾ ਚਿਰ ਬੈਠੀ ਰਹੂੰਗੀ ਨਾਲੇ ਪੇਕ ਕੇ ਕਰ ਬੈਠੀ ਮੈਂ ਸੋਹਣੀ ਲੱਗਦੀ ਐਂਗੀ ਲੈ ਪਣੇ ਫਿਰ ਉਹ ਆਪ ਵੀ ਤਾਂ ਸਮ ਚੱਲ ਕੋਈ ਨਾ ਮੇਰੇ ਦੇਖੀ ਜਾਊਗੀ ਜਿਵੇਂ ਬਣੂਗੀ ਚੱਲ ਬੈਠ ਪੜ੍ਹ ਤੂੰ ਮੈਂ ਪਾਣੀ ਲੈ ਕੇ ਦਿੰਦਾ ਚੰਗਾ ਪੁੱਤ ਤਾਂ ਸਾਡਾ ਮਾਨ ਰੱਖਦਾ ਬੀਬੇ ਮੇਰੀ ਦਾਦੀ ਨੇ ਮੇਰਾ ਬੜਾ ਪਿਆਰ ਸੀਗਾ ਮੈਂ ਛੋਡੀ ਗੱਲ ਕਿਵੇਂ ਮੋੜ ਸਕਦਾ ਸੀਗਾ ਚੰਗਾ ਜੀ ਠੀਕ ਹੈ ਠੀਕ ਹੈ ਕੰਮ ਕਰ ਆਉਤ ਮੈਂ ਵੀ ਤੇਰੇ ਕਿ ਨਹੀਂ ਆਉਂਦੀ ਸੀ ਮੈਂ ਹਾਂ ਵੀ ਰੋਟੀ ਪਾਣੀ ਖਾ ਲਾ ਕਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਕੋਈ ਨਾ ਮੰਮੀ ਰੋਟੀ ਤਾਂ ਮੈਂ ਖਾ ਲੂ ਪਹਿਲਾਂ ਤੁਸੀਂ ਐਸੋ ਭਾਬੀ ਨੂੰ ਕਿਉਂ ਬਾਹਰ ਕਰਦੇ ਹੋ ਉਹਨਾਂ ਦਾ ਕੀ ਕਸੂਰ ਸੀਗਾ ਕਿਹੜਾ ਕੁਝ ਹੋਇਆ ਬਤੋ ਉਹ ਥੋੜਾਗਾ ਭਾਬੀ ਨੇ ਤੇਰੇ ਨਾਲ ਜਾਣ ਬੁੱਝ ਕੇ ਕੀਤਾ ਇਹ ਸਾਰਾ ਕੁਝ ਭਾਬੀ ਜਾਣ ਬੁੱਝ ਕੇ ਕਿਉਂ ਕਰੂਗੀ ਮੰਮੀ ਉਹਨਾਂ ਦੀ ਕਿਹੜਾ ਮੇਰੇ ਨਾਲ ਕੋਈ ਦੁਸ਼ਮਣੀ ਸੀਗੀ ਤੈਨੂੰ ਨਹੀਂ ਪਤਾ ਬਤੋ ਉਹ ਅੰਦਰੋਂ ਅੰਦਰ ਤਨਾ ਬਾਹਲੀ ਖਾਰ ਰੱਖ ਰਹੀ ਹੈਗੀ ਉਹ ਜਾਣ ਬੁੱਝ ਕੇ ਨਾ ਪੇਕੇ ਨਾਲ ਰਲ ਕੇ ਤੇਰੇ ਮਾੜੇ ਥਾਂ ਰਿਸ਼ਤਾ ਕਰਾਉਂਦੀ ਸੀ ਮੰਮੀ ਤੁਸੀਂ ਅਫਦਲਾ ਵੀ ਬਣਾ ਹੀ ਜਾਣੇ ਹੋਗੇ ਇਹ ਜੀ ਕੋਈ ਗੱਲ ਨਹੀਂ ਸੀ ਪਤ ਤੂੰ ਤਾਂ ਪੋੜੀ ਜਾਂਗੇ ਉਹਦੇ ਮੰਗਰ ਲੱਗ ਰਹੀ ਹੈਗੀ ਹੁਣ ਤਾਂ ਪੋਰਾ ਕਾਸ ਨੀ ਛੱਡੀ ਤੇਰੀ ਜ਼ਿੰਦਗੀ ਬਰਬਾਦ ਕਰਨ ਦੀ ਹਜੇ ਵੀ ਉਹਦਾ ਪੱਖ ਲੈਣੀ ਆ ਤੂੰ ਮੰਮੀ ਤੁਸੀਂ ਐਵੇਂ ਨਾ ਕਰੋ ਤੁਸੀਂ ਗਲਤੀ ਕੀਤੀ ਭਾਬੀ ਨੂੰ ਘਰੋਂ ਕੱਢ ਕੇ ਤੈਨੂੰ ਸਮਝ ਨਹੀਂ ਆਉਂਦੀ ਕਿੰਨੇ ਵਾਰੀ ਤੈਨੂੰ ਪਿਆਰ ਨਾਲ ਸਮਝਾ ਰਿਆ ਵੀ ਤੂੰ ਇਹੋ ਜਿਹੀਆਂ ਗੱਲਾਂ 'ਚ ਨਾ ਵੜ ਨਾ ਵੜ ਚੁੱਕੀ ਚੱਕ ਕੇ ਨਾ ਰੋਟੀ ਖਾ ਲਾ ਕਿਹੜਾ ਕੁਝ ਕਰਨਾ ਉਹ ਮੈਂ ਆਪ ਹੀ ਦੇਖ ਲੂੰਗੀ ਬੇਬੂ ਪਾਣੀ ਬਾਪੂ ਪੱਜ ਸੋਚੀ ਰਹੇ ਸੀ ਨਾ ਮਹਾਰਾਜ ਨੇ ਆਪਣੀ ਸੁਣੀ ਲਈ ਮਿੰਟੋ ਮਿੰਟੀ ਕਾਰਜ ਹੋ ਗਏ ਹਾਂ ਪੁੱਤ ਮੈਂ ਤਾਂ ਐ ਸੋਚਦਾ ਵੀ ਉਹਨਾਂ ਦਾ ਰਿਸ਼ਤਾ ਟੁੱਟਣ ਦਾ ਕੋਈ ਹੋਰ ਕਾਰਨ ਤਾਂ ਨਹੀਂ ਹੈਗਾ ਨਹੀਂ ਬਾਪੂ ਬੀਬੀ ਨੂੰ ਖਾਲੀ ਥੋੜੀ ਮੋੜ ਸਕਦਾ ਸੀਗੀ ਆਪਾਂ ਅੱਜ ਕੰਨ ਤੂੰ ਪਤੀ ਹੈਗਾ ਮੁੰਡਿਆਂ ਦਾ ਹਾਲ ਸਾਰੇ ਨਸਿਆਂ ਵਿੱਚ ਪੈ ਗਏ ਹਾਂ ਪੁੱਤ ਗੱਲ ਤਾਂ ਤੂੰ ਠੀਕ ਕੀਤੀ ਐ ਕਿੰਨੀਆਂ ਮਾਵਾ ਦੇ ਪੁੱਤ ਖੋਲੇ ਨਸ਼ਿਆਂ ਨੇ ਬੱਪੂ ਤੂੰ ਆਪ ਹੀ ਦੱਸ ਆਪ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਨਾਲ ਵਰਤਦੇ ਨੂੰ ਜੇ ਕੋਈ ਗੱਲ ਹੁੰਦੀ ਹੈ ਆਪ ਨੂੰ ਪਹਿਲੀ ਦੱਸ ਦਿੰਦੇ ਇਹ ਪੁੱਤ ਫੇਰ ਵੀ ਸੋਚਣਾ ਪੈਂਦਾ ਹੈ ਰਿਸ਼ਤੇਦਾਰੀ ਪੈਂਦੀ ਹੈ ਉਹਨਾਂ ਨਾਲ ਚੱਲ ਬੱਪੂ ਤੂੰ ਫੇਰ ਨਾ ਕਰ ਜੋ ਵੀ ਹੁੰਦਾ ਚੰਗਾ ਹੀ ਹੁੰਦਾ ਨਾਲੇ ਆਪਾਂ ਬਾਜ਼ਾਰ ਜਾਇਆ ਨਾ ਨਾਲੇ ਭੈਣ ਕੋਲ ਜਾਇਆ ਉਹਨੇ ਗਗਣ ਕੋਲੇ ਪੁੱਤ ਮੇਰੇ ਤਾਂ ਚਾਜੇ ਵਿੱਚ ਹੀ ਰਹਿ ਗਈ ਮੈਂ ਤਾਂ ਤੇਰਾ ਵਿਆਹ ਪੂਰਾ ਵਧੀਆ ਕਰਨਾ ਸੀਗਾ ਕੋਈ ਨਹੀਂ ਬੱਪੂ ਟੈਨਸ਼ਨ ਨਾ ਲੈ ਤੂੰ ਆ ਚੱਲੀ ਆਪਾਂ ਹੁਣ ਚੱਲ ਹੋਰ ਬਲਜੀਤ ਬਲਜੀਤ ਹਾਂ ਬੇਬੇ ਨਾ ਹੀ ਤਾਂ ਕਰਾਈ ਰਿਸ਼ਤਾ ਪੱਕਾ ਉਹਨਾਂ ਨੇ ਇੱਕ ਵਾਰ ਵੀ ਨਾਂ ਨੁਕਰ ਨਹੀਂ ਕਰੀ ਉਹਨਾਂ ਨੂੰ ਤਾਂ ਮੰਨਣੀ ਸੀਗਾ ਐਡੇ ਘਰ ਦਾ ਰਿਸ਼ਤਾ ਵਾਗ ਗਿਆ ਹੋਰ ਉਹਨਾਂ ਨੂੰ ਕੀ ਚਾਹੀਦਾ ਸੀਗਾ ਉਹਨਾਂ ਨੇ ਆਪਣਾ ਮਾਨ ਰੱਖਦਾ ਕੋਈ ਛੋਟੀ ਮੋਟੀ ਗੱਲ ਦੀਗੀ ਬੇਬੇ ਮੈਨੂੰ ਐਂ ਦੱਸਾ ਉੱਥੇ ਮੇਰਤੀ ਖਾਊ ਕੀ ਕਿੱਥੇ ਤੁਸੀਂ ਰਿਸ਼ਤੇ ਪੱਕਾ ਕਰੇ ਆਈ ਉਹ ਕਿ ਭੁੱਖੇ ਸੰਦੇ ਨੇ ਬਾਕੀ ਆਪਣੀ ਧੀ ਦੀ ਕਿਸਮਤ ਜਾਣਦੀ ਆ ਮੈਂ ਉਹਨਾਂ ਨੂੰ ਉਹਨਾਂ ਦੇ ਕਿ ਟਰੱਕ ਚੱਲਦੇ ਨੇਗੇ ਮੰਮੀ ਤੂੰ ਦਾ ਸ਼ੁਕਰ ਕਰ ਰੱਬ ਦਾ ਤੇਰੀ ਧੀ ਦਾ ਰਿਸ਼ਤਾ ਹੋਗਾ ਨਹੀਂ ਸਾਰਾ ਪਿੰਡ ਸਾਰੇ ਰਿਸ਼ਤੇ ਰੁੱਥੂ ਰ ਕਰ ਦੇ ਚੱਲ ਠੀਕ ਹੈਗਾ ਕਿਹੜਾ ਉਹਦੇ ਕਰਮਾਂ ਚ ਹੋਇਆ ਉਹ ਹਰ ਹਿੱਲੇ ਹੋਊਗਾ ਬੀਰਪਾਲ ਕਿੱਥੇ ਗਈ ਉਹਨੂੰ ਕਹਿ ਚਾਹ ਪਾਣੀ ਲਿਆਊਗੀ ਮੈਂ ਤਾਂ ਬੇਬੇ ਨੂੰ ਕਰੋ ਕੜਤਾ ਮੈਨੂੰ ਤਾਂ ਚੰਗੀ ਨਹੀਂ ਲੱਗਦੀ ਹੈ ਨਹੀਂ ਬੂ ਆ ਤੈਂ ਕੀ ਕਰਤਾ ਤੈਨੂੰ ਸ਼ਰਮ ਮਨਾਏਗੀ ਮੇਰੀ ਗੱਲ ਸੁਣ ਲੈ ਤੈਂ ਬਹੁਤ ਚਲਾ ਲੀਆਂ ਜਾਂ ਤਾਂ ਉਹ ਕਰੇ ਰਹੂਗੀ ਜਾਂ ਮੈਂ ਕਰੇ ਰਹੂੰਗੀ ਤੈ ਤਾਂ ਹੱਦੀ ਪਾਤੀ ਕਰੇ ਬੈ ਤੇਰੇ ਕਾਰਜ ਤੂੰ ਘਰੋਂ ਘੜਤੀ ਫਿਰ ਇੱਕ ਹੀ ਗੱਲ ਹੋਈ ਮੇਰੀ ਗੱਲ ਸੁਣ ਲੈ ਕਿਹੜਾ ਮੈਂ ਕਹਿਤਾ ਉਹ ਮੈਂ ਕਹਿਤਾ ਮੇਰੀ ਗੱਲ ਸੁਣ ਬੇਬੇ ਵੀਰਪਾਲ ਵਾਲੀ ਗੱਲ ਆਪਾਂ ਹੁਣ ਨਹੀਂ ਤੋੜਦੇ ਜੇ ਹੁਣ ਤੋੜ ਲਈ ਇਹਨੇ ਮੇਰੀ ਮਾਂ ਨੇ ਜੇ ਘਰ ਇੱਕਲੇਸ ਪਾਲਿਆ ਰਿਸ਼ਤਾ ਪਹਿਲਾਂ ਟੁੱਟਿਆ ਸੋਹਣ ਦਾ ਜੇ ਹੁਣ ਫੇਰ ਟੁੱਟ ਗਿਆ ਫੇਰ ਕੀ ਕਰਾਂਗੇ ਇਹੀ ਗੱਲ ਤੈਨੂੰ ਮੈਂ ਕਹਿਣੀ ਆ ਵੀ ਇਹ ਤਾਂ ਮਗਰੋਂ ਛੇੜਾ ਛੇੜਾ ਲੀ ਇਹ ਤਾਂ ਟੱਕਣ ਚੱਕੀ ਨਾ ਮੇਰੀ ਗੱਲ ਸੁਣ ਬੇਬੇ ਹੁਣ ਆਪਾਂ ਕੋਈ ਗੱਲ ਨਹੀਂ ਛੇੜਦੇ ਆਪਾਂ ਵਿਆਹ ਤੋਂ ਬਾਅਦ ਹੀ ਦੇਖਾਂਗੇ ਕੀ ਬਣਦਾ ਹੈਗਾ ਚਲ ਠੀਕ ਹੈ ਪੁੱਤ ਜਿਵੇਂ ਹੈਗੀ ਗੱਲ ਠੀਕ ਹੈ ਮੈਂ ਤਾਂ ਕੰਨਾਂ ਨੂੰ ਹੱਥ ਲਾ ਲੇ ਮੈਂ ਨਹੀਂ ਕੁਝ ਬੋਲ ਚਲ ਚੰਗਾ ਬੇਬੇ ਮੈਂ ਕੱਪੜੇ ਬਦਲ ਲਾਂ ਫਿਰ ਬਦਲ ਲੈ हां ठीक है चाची बढ़िया अच्छा ना वो उन्होंने तो कोई गल भी नहीं की थी ਅੱਛਾ ਚਲ ਚੰਗਾ ਫਿਰ ਮੈਂ ਫੋਨ ਕਰ ਦਿਆਂਗੀ ਕੀ ਹੋ ਗਿਆ ਭਣੇ ਹੁਣ ਕਿਉਂ ਰੋਈ ਜੰਨੀ ਐ ਤੂੰ ਕੀ ਹੋਣਾ ਸੀ ਵੀਰੇ ਉਹਨਾਂ ਨੇ ਤਾਂ ਨਾ ਸੁਮਨ ਦਾ ਵਿਆਹ ਹੋਰ ਕਿਤੇ ਕਰਤਾ ਮੈਨੂੰ ਸੱਦਿਆ ਵੀ ਨਹੀਂ ਉਹਨਾਂ ਨੇ ਚਲ ਫੇਰ ਕੀ ਹੋ ਗਿਆ ਭਣੇ ਉਹਨਾਂ ਦੀ ਮਰਜ਼ੀ ਜੇ ਕਰਨਾ ਸੀ ਵਿਆਹ ਕਰਤਾ ਉਹਨਾਂ ਨੇ ਫੇਰ ਤੂੰ ਕਿਉਂ ਰੋਣੀ ਐ ਫੇਰ ਵੀ ਵੀਰੇ ਮੈਂ ਉਹਨਾਂ ਦੀ ਨੂੰ ਆਂਗੀ ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਮੈਨੂੰ ਵਾਪਸ ਲੈਣ ਆਉਣਗੇ ਹੁਣ ਭਣੇ ਮੈਂ ਤੇਰਾ ਭਰਾ ਹੈਗਾ ਤੂੰ ਇੱਥੇ ਰਹਿ ਜੀ ਸਦਕੇ ਰਹਿ ਮੈਂ ਕਿਤੇ ਨੂੰ ਰੱਖ ਨਹੀਂ ਸਕਦਾ ਉਹ ਗੱਲ ਨਹੀਂ ਹੁੰਦੀ ਵੀਰੇ ਕੁੜੀਆਂ ਤਾਂ ਨਾ ਪੇਕੇ ਘਰ ਪਰੌਣਿਆਂ ਵਾਂਗ ਆਉਂਦੀਆਂ ਨਹੀਂ ਸੋਹਣੀਆਂ ਲੱਗਦੀਆਂ ਨਹੀਂ ਆ ਅਸਲ ਕਰ ਤਾਂ ਕੁੜੀ ਦਾ ਨਾ ਸੌਹਰੇ ਘਰ ਹੀ ਹੁੰਦਾ ਹੈਗਾ ਮੈਂ ਵੀ ਪਣੇ ਬਾਈ ਨੂੰ ਫੋਨ ਲਾਇਆ ਸੀ ਉਹਨੇ ਚੱਕਿਆ ਨਹੀਂਗਾ ਮੈਂ ਕਰਦੀ ਆ ਵੀਰੇ ਮੈਂ ਜਾ ਕੇ ਆਉਣੀ ਆ ਇੱਕ ਵਾਰੀ ਨਹੀਂ ਪਣੇ ਹੁਣ ਤੈਨੂੰ ਨਾ ਕੋਈ ਹੱਲ ਕਰਕੇ ਭੇਜਾਂਗੇ ਨਹੀਂ ਤਾਂ ਉਹਨੇ ਤੇਰੀ ਕਦਰ ਨਹੀਂ ਪਾਉਣੀ ਚਲ ਠੀਕ ਹੈ ਵੀਰੇ ਠੀਕ ਹੈ ਗਿਆ ਭਾਈ ਕੰਮ ਸੀ ਕੋਈ ਮੈਂ ਤਾਂ ਬਾਪੂ ਜੀ ਐ ਕਹਿੰਦੀ ਸੀ ਕਿ ਵੀ ਮੇਰਾ ਬੇਲੀ ਦਾ ਮਨ ਨਹੀਂ ਲੱਗਦਾ ਹੈਗਾ ਵੀ ਮੈਨੂੰ ਚੌਂਕੇ ਚੜਾ ਦੋ ਵੀ ਇਨਾਂ ਦੇ ਵੀ ਆਪਣੇ ਕੰਮ ਵਾਲੀ ਦਾ ਖਰਚਾ ਘਟ ਜੂਗਾ ਕੋਈ ਨਹੀਂ ਪੁੱਤ ਹੋਈ ਤਾਂ ਤੈਨੂੰ ਥੋੜੇ ਦਿਨ ਹੀ ਹੋਏ ਨੇ ਆਈ ਨੂੰ ਤੇ ਇਥੋਂ ਕੰਮ ਕਰਾਉਂਦੇ ਸੀ ਵਧੀਆ ਨਹੀਂ ਲੱਗਦੇ ਹੁਣ ਅਜੇ ਤਾਂ ਥੋੜੇ ਦਿਨ ਰਹਿੰਦੇ ਨੇ ਨਾਲੇ ਉਹਦੇ ਵੀ ਉਹਦਾ ਮਹੀਨਾ ਪੂਰਾ ਹੋ ਗਿਆ ਜਦੋਂ ਉਦੋਂ ਹਟਾ ਦਾਂਗੇ ਉਹਨੂੰ ਕੰਮ ਤੋਂ ਨੜੇ ਫੇਰ ਆਪਾਂ ਗਾਗਨ ਨੂੰ ਸੱਦ ਲਾਂਗੇ ਉਦੋਂ ਤੈਨੂੰ ਚੌਂਖੇ ਚੜਾ ਲਾਂਗੇ ਸੱਚੀ ਬਾਪੂ ਮੈਂ ਬਹੁਤ ਭਗ ਵਾਲੀਆਂ ਵੀ ਮੈਂ ਸੋਡੇ ਘਰੇ ਆਈ ਇਹਨਾਂ ਤਾਂ ਕੋਈ ਨਹੀਂ ਕਰਦਾ ਕਿਸੇ ਦਾ ਜਿੰਨਾ ਤੁਸੀਂ ਕਰਦੇ ਹੋਗੇ ਹਈ ਤਾਂ ਪੁੱਤ ਸਾਡਾ ਹੱਥ ਤੰਗ ਹੈ ਨਹੀਂ ਤਾਂ ਤੇਰੇ ਬਹੁਤ ਚਾਪੂਰੇ ਕਰਨੇ ਸੀ ਜ਼ਰੂਰੀ ਥੋੜੀ ਆ ਬਾਪੂ ਜੀ ਚਾਪੈਸੇ ਨਾਲ ਹੀ ਪੂਰੇ ਹੁੰਦੇ ਨੇ ਬਸ ਕਰਦੇ ਦਾ ਪਿਆਰ ਬਣਿਆ ਰਹਿਣਾ ਚਾਹੀਦਾ ਪੁੱਤ ਤੂੰ ਕਿੰਨੀ ਸਿਆਣੀ ਹੈ ਘਰ ਬਾਰੇ ਵੀ ਸੋਚਦੀ ਹੈ ਚਲ ਤੀਏ ਜਾਂ ਆਰਾਮ ਕਰ ਲੈ ਵਾਗ ਜਾਂ ਤੂੰ ਆਪਾਂ ਤਾਂ ਵਧੀਆ ਹੋ ਗਿਆ ਕੁੜੀ ਆਵਦੇ ਘਰੇ ਵਾਗੀ ਆਪਾਂ ਸੁਖਰੂ ਹੋ ਗਏ ਆਪਣੀ ਇਹ ਸੋਚ ਮੇਟ ਗਈ ਬੇਬੀ ਮੈਂ ਤਾਂ ਪੂਰਾ ਚਾਹਨੀਗਾ ਆਪਣੇ ਕਿਹੜਾ ਉਹ ਬਰਾਬਰ ਦੇਣਗੇ ਉਹ ਤਾਂ ਪਹਿਲਾਂ ਨੋਂ ਵੀ ਮਾੜੇ ਹੋਗੇ ਮੈਂ ਤਾਂ ਪੂਰਾ ਚਾਹਨੀਗਾ ਨਾ ਜਿੱਥੇ ਉਹਦੇ ਸੰਯੋਗ ਤੇ ਉੱਥੇ ਪੜਗੇ ਤੂੰ ਤੇ ਮੈਂ ਕੀ ਕਰ ਸਕਦਾ ਜੀ ਵਿੱਚ ਗੱਲ ਦੇ ਇਹ ਸੰਯੋਗਾਂ ਦੀ ਗੱਲ ਹੁੰਦੀ ਹੈ ਸਾਰੀ ਪਰ ਬੇਬੀ ਮੈਂ ਇੰਨਾ ਸੋਚਿਆ ਨਹੀਂ ਸੀਗਾ ਵੀ ਮੇਤੀ ਇਹੋ ਜਿਹੀ ਕਰ ਚੀ ਆਉਗੀ ਆਪਣੇ ਸੋਚੇ ਨਾਲ ਪੁੱਤ ਕੀ ਹੁੰਦਾ ਹੈਗਾ ਹੈ ਇਹ ਤਾਂ ਕਿਸਮਤ ਹੈ ਕਰਮ ਨੇ ਜਿਹੇ ਜਿਹੇ ਕਿਸਮਤ ਲਿਖੀ ਉਹ ਹੀ ਬਣ ਜਾਂਦੀ ਜੀ 다시 가 ਮੈਂ ਤੂੰ ਕੀ ਕਰਦੀ ਐ ਇੱਥੇ ਨਿਕਲ ਮੇਰੇ ਘਰੋਂ ਇੱਥੋਂ ਮੰਮੀ ਮੈਂ ਇੱਥੇ ਬਿਆਹ ਕੇ ਆਈਾਂਗੀ ਮੈਂ ਕਿਵੇਂ ਨਿਕਲ ਜਾਇਆ ਇੱਥੋਂ ਮੇਰਾ ਵੀ ਘਰ ਐ ਇਹ ਇਹ ਤਾਂ ਤੇਰਾ ਪਲੇਖਾ ਗਾ ਵੀ ਮੈਂ ਤੈਨੂੰ ਆਈ ਰੱਖ ਲੂੰਗੀ ਪਨੀ ਪੰਚਾਇਤ ਬਠਿਆ ਲਾ ਮੈਂ ਤੈਨੂੰ ਤਾਂ ਵੀ ਨਹੀਂ ਰੱਖਦੀ ਗੁੱਸਾ ਕਿੱਲਾ ਥੋੜੇ ਜਿਿਹ ਚਿਰਦਾ ਹੁੰਦਾ ਐ ਐ ਨਹੀਂ ਹੋਣਾ ਹੁੰਦਾ ਵੀ ਲੈਣ ਵਾਲ ਲੈ ਹੈ ਇਹ ਆ ਵੇਸਕਾਰ ਦੀ ਨੂੰਹ ਆ ਗਈ ਬਸੂਗੀ ਨਾ ਬੇਬੇ ਮੈਂ ਇਹਨੂੰ ਮਾਫ ਨਹੀਂ ਕਰਨਾ ਇਹਦੇ ਕਰਕੇ ਨਾ ਮੇਤੀ ਗਰੀਬ ਘਰ ਬਿਆਹੀਗੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਜਾਂ ਤਾਂ ਇਹ ਘਰ ਚ ਰਹੂਗੀ ਜਾਂ ਮੈਂ ਰਹੂਗੀ ਮੰਮੀ ਤੁਸੀਂ ਐ ਕਿਉਂ ਕਰਦੇ ਹੋ ਮੈਂ ਪੇਕੇ ਘਰ ਕਿੰਨਾ ਚਿਰ ਬੈਠੂਗੀ ਨੜੇ ਲੋਕ ਕੀ ਕਹਿਣਗੇ ਅਖਣਗੇ ਕਿਿੱਦੇ ਦੀ ਆਈ ਹੈਗੀ ਮੁਰਕੇ ਇਹ ਸੌਰੀ ਨਹੀਂ ਗਈ ਮੇਰੀ ਗੱਲ ਸੁਣ ਲੈ ਜਾਂ ਤਾਂ ਤੂੰ ਭੱਗ ਜਾ ਜਾਂ ਫਿਰ ਮੈਂ ਜਾਨੀ ਹਾਂ ਹੁਣ ਤੁਸੀਂ ਵੀ ਆ ਗਏ ਸੁਣ ਲਿਆ ਨਾ ਮੰਮੀ ਮੈਨੂੰ ਕੀ ਕੁਝ ਬੋਲੀ ਜਾਂਦੀ ਹੈ ਤੁਸੀਂ ਵੀ ਕੁਝ ਬੋਲੋ ਹੁਣ ਮੈਂ ਕਿਵੇਂ ਕਰਾਂ ਯਾਰ ਮੈਂ ਆਪਣੀ ਮਾਂ ਨੂੰ ਕਿਵੇਂ ਕਹਾਂ ਵੀ ਤੂੰ ਘਰੋਂ ਨਿਕਲ ਜਾ ਫਿਰ ਮੈਂ ਵੀ ਕੀ ਕਰ ਸਕਦੀ ਹਾਂ ਜੀ ਮੈਂ ਨਿਕੋਸ ਕਰ ਸਕਦਾ ਯਾਰ ਜਾ ਜਾਨੀ ਤੈਨੂੰ ਵੀ ਪਤਾ ਲੱਗੇ ਵੀ ਕਿਸੇ ਟੀ ਨਾਲ ਕਿਵੇਂ ਕਰੀਦੀਆਂ ਹੁੰਦੀਆਂ ਨੇ ਹੁਣ ਆਥਰ ਹੋ ਗਿਆ ਇਹ ਕਿੱਥੇ ਜਾਊਗੀ ਇਸ ਘਰ ਦੀ ਨੂੰਹ ਐ ਇੱਥੇ ਰਹੂਗੀ ਕੋਈ ਨਹੀਂ ਬੇਬੇ ਰਹਿਣ ਦਿਓ ਮੈਂ ਬਾਹਰ ਜਾਨੀਂਗੀ ਸੁਮਨ ਜਾਇ ਹੀ ਕਰਦੇ ਪਰੇ ਹਾਂਜੀ ਜਾਇ ਹੀ ਕਿਧਰ ਨਾ ਗਈ ਸੀ ਚਾਚੀ ਆ ਗਈ ਸੀ ਤੈਨੂੰ ਇੱਕ ਵਾਰੀ ਫੇਰ ਜਾਣਾ ਬਹੁਣ ਕਰਤਵਾਰੇ ਉਹ ਹੁੰਦਾ ਜਾ ਕੇ ਇਹ ਵਿਚਾਰੀ ਦੁਬਾਰੀ ਕਿਉਂ ਜਾਣਾ ਬੱਪੂ ਜਿਹੜੇ ਤੁਸੀਂ ਸੁੱਖਾ ਸੁੱਖਿਆ ਸੀ ਗਿਆ ਉਹ ਸਾਰੇ ਪੂਰੀਆਂ ਹੋ ਗਏ ਹੁਣ ਓਏ ਹੁਣ ਗੱਲ ਵੀ ਦੱਸੇਗਾ ਕਬਜ਼ਾਰਤਾਂ ਯਹੀ ਪਾਈ ਜਾਏਗਾ ਬੱਪੂ ਮੇਰੀ ਨੌਕਰੀ ਲੱਗ ਗਈ ਪੰਜਾਬ ਪੁਲਿਸ ਚ ਹੁਣ ਤਾਂ ਮੈਂ ਮੁਲਾਇਆ ਬਣ ਗਿਆ ਅੱਛਾ ਪੁੱਤ ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਦੇਖ ਪੁੱਤ ਮੇਰੀ ਬੋਤ ਨੂੰ ਦਾ ਕਿੰਨਾ ਚੰਗਾ ਪੜਾ ਹਾਂ ਬੱਪੂ ਤੇਰੀ ਪੋਤ ਨੂੰ ਤਾਂ ਬਹੁਤ ਕਰਮ ਵਾਲੀ ਹੈਗੀ ਹੁਣ ਤੁਸੀਂ ਆਏ ਕਰੋ ਅਫਤਾਰ ਵੀਰ ਹੁਰਣ ਫੋਨ ਕਰਕੇ ਦੱਸ ਦੋ ਹਾਂ ਫੋਨ ਮੈਂ ਕਰ ਦਿੰਦਾ ਹਾਂ ਜੀ ਜਾ ਸੋਹਣ ਤੂੰ ਵੀ ਪੁੱਤੋ ਉਹਨੂੰ ਗਗਨ ਨੂੰ ਫੋਨ ਕਰ ਦੇ ਸ਼ੁਕਰਾ ਹੈ ਬਰ ਮਾਤਮਾ ਤੂੰ ਸਾਡੀ ਇੰਨੀ ਨੇੜੇ ਹੋ ਕੇ ਸੁਣ ਲਈ ਹਲੋ ਹਲੋ ਯਾਲਾ ਬਈ ਠੀਕ ਅਮਰ ਤਾਂ ਵਧੀਆ ਬਾਈ ਤੂੰ ਦੱਸ ਠੀਕ ਆ ਬਈ ਠੀਕ ਆ ਉਹ ਕਰੀ ਠੀਕ ਨੇ ਬਈ ਸਾਰੇ ਹਾਂ ਠੀਕ ਠਾਕ ਬਈ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਮੈਨੂੰ ਨੌਕਰੀ ਮਿਲ ਗਈ ਵਧਾਈਆਂ ਬਾਈ ਤੈਨੂੰ ਬੱਤਸਾਬ ਉਹਦਾ ਹੋਵੇ ਬਈ ਮੈਂ 50% ਚ ਹੋ ਗਿਆ ਬਈ ਬਸ ਫਿਰ ਤਾਂ ਵਧੀਆ ਹੋ ਗਿਆ ਹਾਂ ਮੈਂ ਤਾਂ ਆਈਫੋਨ ਲਾਇਆ ਸੀ ਨਾ ਮੈਂ ਹੁਣ ਸੋਹਣ ਵੀ ਹਣੀ ਆਈ ਸੀ ਗੁਰਦੁਆਰਿਆਂ ਅੱਛਾ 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 ਤੇ ਸੋਹਣ ਕਹਿੰਦੀ ਫੋਨ ਲਾ ਲ ਕੋਈ ਪਰ ਮੈਂ ਫੋਨ ਲਾ ਲੈਣਾ ਬੇਬੇ ਨੂੰ ਦੱਸ ਦੇ ਬਾਈ ਠੀਕ ਆ ਹਾਂ ਬਾਈ ਹੁਣੀ ਦੱਸ ਦਾਂਗਾ ਇਹ ਤਾਂ ਬੜੀ 40 ਗੱਲ ਆ ਦੱਸੂਗਾ ਕਿਉਂ ਨਹੀਂ ਹਾਂ ਹਾਂ ਠੀਕ ਆ ਬਈ ਠੀਕ ਠੀਕ ਆ ਭਾਈ ਅਮਰ ਦਾ ਠੀਕ ਆ ਭਾਈ ਠੀਕ ਬੇਬੇ ਬਤਾਇਆ ਤੁਨੂੰ ਕਾਹਦੀਆਂ ਅਮਰ ਨੂੰ ਨੌਕਰੀ ਮਿਲ ਗਈ ਪੁਲਿਸ ਚ ਭਰਤੀ ਹੋ ਗਿਆ ਇਹ ਬੇਵਾਰੀ ਸੋਹਣੀ ਗੱਲ ਹੋ ਗਈ ਨੀ ਬਲਜੀਤ ਹਾਂ ਬੇਬੇ ਮੈਂ ਕਹਿੰਦੀ ਜੀ ਨਾ ਜਿਹੜਾ ਸੁੱਖ ਮਰਤੀ ਨੂੰ ਮਿਲਣਾ ਹੈ ਆਪਰੇ ਮਿਲ ਜੂਗਾ ਇਹ ਪੁੱਤ ਸਭ ਦਾ ਕਰਮ ਆਵੇ ਹੁੰਦੇ ਨੇ ਕਿ ਜਿਹਨੂੰ ਸੁੱਖ ਮਿਲਣਾ ਹੋਵੇ ਉਹਨੂੰ ਗਰੀਬ ਕਰੇ ਜਾ ਕੇ ਵੀ ਸੁੱਖ ਮਿਲ ਜਾਂਦਾ ਹੈ ਜੀਨੂ ਪੁੱਤ ਸੁਖ ਮਿਲਣਾ ਨਹੀਂ ਹੁੰਦਾ ਉਹ ਵੀ ਮਹ ਰਾਜੇ ਘਰੇ ਵੈਹੀ ਜਾਵੇ ਉਹਨੂੰ ਤਾਂ ਵੀ ਨਹੀਂ ਸੁਖ ਮਿਲਦਾ ਹਾਂ ਬੇਬੇ ਆਹ ਗੱਲ ਤਾਂ ਤੇਰੀ ਮੰਨ ਗਏ ਹਾਂ ਬੇਬੇ ਲੋਕ ਸੱਚ ਹੀ ਕਹਿੰਦੇ ਆ ਔਲੇ ਦਾ ਖਾਦਾ ਸਿਆਣੇ ਦਾ ਕਿਹਾ ਇਹ ਤਾਂ ਬਾਤ ਦੀ ਸਵਾਦ ਹੁੰਦਾਗਾ ਜਾ ਪੁੱਤ ਜਾ ਕੇ ਵੀਰਪਾਲ ਨੂੰ ਲਿਆ ਬਗਾਨੀ ਧੀ ਨਾ ਹੀ ਨਹੀਂ ਕਰੀਂਦਾ ਬਾੜਾ ਫਿਕਰ ਕਰੇ ਤਾਂ ਕੁਝ ਨਹੀਂ ਬਣਦਾ ਪੈਸਾ ਆਉਣ ਨਾਲ ਸੁਖ ਨਹੀਂ ਮਿਲਦਾ ਪੈਸਾ ਜਾਣ ਨਾਲ ਕੋਈ ਦੁੱਖ ਨਹੀਂ ਮਿਲਦਾ ਇਹ ਕਿਸਮਤ ਦੇ ਸੌਦੇ ਹੁੰਦੇ ਨੇ ਸਾਰੇ ਠੀਕ ਆ ਬੇਬੇ ਤੂੰ ਸਹੀ ਕਹਿਨੀ ਆ ਆਪਣ ਤਾਂ ਆਪ ਦਾ ਫਿਕਰਾ ਉਹ ਪਰਮਾਤਮਾ ਦਾ ਸਾਰਿਆਂ ਦਾ ਫਿਕਰਾ ਹੈਗਾ ਅਸੀ ਗੱਲ ਦੀ ਸਾਰਿਆਂ ਨੂੰ ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਸੋ ਵੀਡੀਓ ਕਿਵੇਂ ਲੱਗੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰਿਆ ਕਰੋ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ ਤੇ ਕਮੈਂਟ ਵਧੀਆ-ਵਧੀਆ ਕਰਿਆ ਕਰੋ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰਿਆ ਸੀ ਉਹਨਾਂ ਦੇ ਹਰ ਵੀਡੀਓ 'ਚ ਨਾਂ ਬੋਲਦੇ ਆਂ ਕਈ ਵਾਰੀ ਕਿਸੇ ਵੀਡੀਓ 'ਚ ਨਹੀਂ ਬੋਲੇ ਜਾਂਦੇ ਤਾਂ ਸਾਡੇ ਕੋਲੋਂ ਟਾਈਮ ਘੱਟ ਹੁੰਦਾ ਹੈਗਾ ਤੇ ਉਹ ਬੋਲਦੇ ਜਰੂਰ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰਿਆ ਉਹਨਾਂ ਦੇ ਨਾਂ ਨੇ ਗਗਨਦੀਪ ਸਿੱਧੂ, ਰਪਿੰਦਰਦੀਪ ਰਾਜ ਮੈਂਬਰ ਜੱਟ ਵੀਰ ਰਿਕੋਰਡ, ਜਗਜੀਤ ਜੋਗੇਵਾਲਾ, ਗੁਨੀਤ ਬਾਜਵਾ ਪਟਿਆਲਾ, ਰੇਖਾ ਬਰਨਾਲਾ, ਜਾਦਪ੍ਰੀਤ, ਅਮਰਜੀਤ ਯੂਐਸਏ, ਜਗਤਾਰ ਸਿੰਘ, ਸਰੇਂਦਰ ਕੌਰ, ਸਤਵਿੰਦਰ ਸਿੰਘ, ਗੁਰਜੀਤ ਸਰਾ, ਬਿੱਟੂ ਬਰਾੜ, ਮਨਜੀਤ ਕੌਰ, ਮਨਪ੍ਰੀਤ ਸ਼ਰਮਾ, ਕਿਰਨਜੀਤ ਝਨੀਰ ਬਲਵਿੰਦਰ ਸਿੰਘ ਜਦਵਿੰਦਰ ਸਿੰਘ ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕਰੇ ਸੀ ਤੁਸੀਂ ਵੀ ਕਰਿਆ ਕਰੋ ਤੁਹਾਡੇ ਨਾਮ ਵੀ ਅਸੀਂ ਬੋਲਿਆ ਕਰਾਂਗੇ ਅਸੀਂ ਕੱਲ੍ਹ ਜੀ ਸਾਰਿਆਂ ਨੂੰ